ਤਿਆਗਣਾ ਤਿਆਗਣ ਨੀਕਾ, ਕਾਮ ਕ੍ਰੋਧ ਲੋਭ ਤਿਆਗਣਾ, ਤਜ ਅਭਿਮਾਨ ਮੋਹ ਮਾਇਆ ਫੁਨ। ਮਾਇਆ ਦਾ ਮੋਹ ਬਾਰੰਬਾਰ, ਫੁਨ ਦਾ ਮਤਲਬ ਬਾਰ-ਬਾਰ, ਬਾਰ-ਬਾਰ, ਨਿਤ ਹੀ ਇਹਨੂੰ ਬਾਰ-ਬਾਰ, ਮਹਾਰਾਜ ਕਹਿੰਦੇ ਬਾਰ-ਬਾਰ ਸ਼ਿਕੰਜਾ ਪਾਏਗਾ, ਫਿਰ ਮੁੜ ਮੁੜ ਕੇ ਇਹਨੂੰ ਤਿਆਗ, ਫਿਰ ਫਿਰ ਰੱਬ ਦਾ ਭਜਨ ਕਰ। ਜਦ ਮੋਹ ਕਾਬੂ ਹੋ ਜਾਏ ਮਨ ਮੋਹ ਦੇ ਵਿੱਚ, ਫਿਰ ਰੱਬ ਦਾ ਭਜਨ ਕਰ। ਜਦ ਫਿਰ ਅਭਿਮਾਨ ਆ ਜੇ, ਫਿਰ ਸਿਮਰਨ ਕਰ। ਇਹ ਬਾਰ-ਬਾਰ ਕਰਨ ਦਾ ਹੈ ਕਿ ਨਹੀਂ ਇੱਕ ਦਿਨ ਸਿਮਰਨ ਕਰ ਲਿਆ ਤੇ ਇੱਕ ਮਹੀਨਾ ਦਾ ਜਾਂ ਇੱਕ ਸਾਲ ਦਾ ਛੁਟਕਾਰਾ ਹੋ ਗਿਆ, ਇਵੇਂ ਨਹੀਂ ਹੁੰਦਾ। ਇਹ ਤੇ ਬਿੰਦ ਬਿੰਦ, ਸਵਾਸ ਸਵਾਸ, ਇੱਕ ਇੱਕ ਨਿਮਖ ਸਿਮਰਨ ਕਰਨਾ ਪਏਗਾ ਤਾਂ ਇਹ ਬਚੇਗਾ, ਨਹੀਂ ਤੇ ਇਹ ਹੱਲੇ ਨਿੱਤ ਹੀ ਹੋ ਰਹੇ ਨੇ। ਮੈਂ katha ਕਰ ਰਿਹਾ, ਮੈਂ ਬਚਿਆ ਹੋਇਆ ਨਹੀਂ, ਮੇਰੇ ਅੰਦਰ ਸੂਖਸ਼ਮ ਹਉਮੈ ਚੱਲ ਰਹੀ ਹੈ ਕਿ ਵਾਹ ਕਿੰਨੀ ਵਾਹ ਵਾਹੀ ਹੋਏਗੀ। ਇਹ ਹੈ ਮਹਾਰਾਜ ਕਹਿੰਦੇ ਲੈ ਡੁੱਬਿਆ ਬੈਠਾ ਤੂੰ, ਅੰਦਰ ਫਿਰ ਕੰਡਾ ਹੈ। ਇਹਦੇ ਵਿੱਚ ਜੇ ਸਿਮਰਨ ਨਹੀਂ, ਸੂਖਸ਼ਮ ਹਉਮੈ ਸਭ ਨੂੰ ਖਾ ਰਹੀ ਹੈ ਅਭਿਮਾਨ ਰੂਪੀ। ਮਹਾਰਾਜ ਕਹਿੰਦੇ ਮੋਹ ਮਾਇਆ ਐਸਾ ਹੈ ਜਿਹਨ ਜਿਹਨੂੰ ਛੁਡਾਉਣ ਵਾਸਤੇ ਫੁਨ ਨਿਤ ਹੀ ਸਿਮਰਨ ਕਰਨਾ ਪਏਗਾ। ਇਹ ਫੁਨ ਦੋਨੋਂ ਪਾਸੇ ਚੱਲੇਗਾ। ਮੋਹ ਮਾਇਆ ਵੀ ਨਿਤ ਹੀ ਤੇਰੇ ਉੱਤੇ ਹਮਲਾ ਕਰ ਰਹੀ ਹੈ ਤੇ ਤੂੰ ਨਿਤ ਹੀ ਫਿਰ ਸਿਮਰਨ ਕਰ, ਨਿਤ ਹੀ ਭਜਨ ਕਰ। ਤਜ ਅਭਿਮਾਨ ਮੋਹ ਮਾਇਆ ਫੁਨ ਭਜਨ ਰਾਮ ਚਿਤ ਲਾਵੋ। ਫਿਰ ਮੁੜ ਕੇ ਫਿਰ ਅਗਲੇ ਫੋਰ ਤੂੰ ਰੱਬ ਦੇ ਸਿਮਰਨ ਵਿੱਚ ਜੁੜ ਜਾ। ਹੁਣ ਜੋ ਹੋਇਆ ਸੋ ਹੋਇਆ, ਆਗੇ ਸਮਝ ਚਲੋ ਨੰਦ ਲਾਲਾ, ਪਾਛੇ ਜੋ ਬੀਤੀ ਸੋ ਬੀਤੀ। ਫਿਰ ਤੂੰ ਤਿਆਰੀ ਕਰ ਅੱਗੋਂ। ਫਿਰ ਇਹ ਤਿਆਰੀ, ਜੈਸਾ ਬਾਰਕ ਭਾਏ ਸੁਭਾਏ, ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਂਤੀ, ਬਹੁਰ ਪਿਤਾ ਗਲ ਲਾਵੈ, ਪਿਛਲੇ ਅਵਗੁਣ ਬਖਸ਼ ਲੈ ਪ੍ਰਭ ਫੁਨ। ਫਿਰ ਤਿਆਰੀ ਕਰ, ਕੋਈ ਨਹੀਂ ਇਹ ਉਹ ਰੱਖਣ ਵਾਲਾ ਫਿਰ ਹੈ, ਉਹ ਫਿਰ ਸਾਨੂੰ ਬਖਸ਼ ਦੇਗਾ। ਫੁਨ ਭਜਨ, ਮਹਾਰਾਜ ਕਹਿੰਦੇ ਭਜਨ ਰਾਮ ਚਿਤ ਲਾਵੋ, ਨਾਨਕ ਕਹਿਤ ਮੁਕਤ ਪੰਥ ਇਹ। ਇਹ ਹੈ ਜੀ ਮੁਕਤੀ। ਇੱਕੋ ਤੁਕ ਦੇ ਵਿੱਚ ਵੱਡੇ ਵੱਡੇ ਵੇਦ ਸਿਮਰਤ ਸ਼ਾਸਤਰ ਪੁਕਾਰਨ ਜਿੰਨੇ ਵੀ ਨੇ ਸਾਰੇ ਬੋਲ ਕੇ ਕਹਿੰਦੇ ਜੀ ਮੁਕਤ ਆਓ ਦਸੀਏ। ਇੱਕ ਤੁਕ ਦੇ ਵਿੱਚ ਮੁਕਤੀ ਦਾ ਸਾਰ ਗੁਰੂ ਤੇਗ ਬਹਾਦਰ ਸਾਹਿਬ ਦੇਣ ਵਾਲਾ ਪਿਤਾ ਹੈ, ਇੱਕ ਤੁਕ 'ਚ। ਜੇ ਹੁਣ ਹੱਲਾ ਹੋਇਆ ਦੁਨੀਆ ਦੇ ਮੋਹ ਦਾ, ਕਾਮਨਾਵਾਂ ਦਾ, ਕ੍ਰੋਧ ਦਾ, ਮਨ ਦੁਖੀ ਹੋਇਆ, ਅਭਿਮਾਨ ਦਾ, ਸਭ ਕੁਝ ਹੋਇਆ, ਮਹਾਰਾਜ ਕਹਿੰਦੇ ਸਭ ਜੇ ਨਿੰਦਾ ਸੁਣ ਕੇ ਆਇਆ ਨਾ, ਕਚੀਚੀਆਂ ਵੱਢਣਾ ਛੱਡ, ਗੁਟਕਾ ਚੱਕ ਤੇ ਦੋ ਜਪਜੀ ਸਾਹਿਬ ਵੱਧ ਕਰ। ਹੁਣ ਫਿਰ ਅਰਦਾਸ ਕਰ, ਸਤਿਗੁਰ ਰਾਖ ਲਿਓ ਹਮ ਤੇ ਬਿਗਰੀ, ਸੀਲ ਭਗਤ ਜਪ, ਸੀਲ ਧਰਮ ਜਪ ਭਗਤ ਨਾ ਕੀਨੀ, ਹੋ ਅਭਿਮਾਨ ਡੇਢ ਭਗਰੀ। ਅਮਰ ਜਾਨ ਸਿੰਚੀ ਏਕ ਆਇਆ, ਇਹ ਮਿਥਿਆ ਕਾਚੀ ਗਗਰੀ। ਕਿਹਦਾ ਮਾਣ? ਇਹਦਾ ਮਾਣ, ਇਹਦਾ ਅਭਿਮਾਨ ਲੈ ਕੇ ਫਿਰਦੇ ਆ ਜਿਹੜੀ ਕੱਚੀ ਗਗਰੀ ਹੈ। ਤੇ ਮਾਟੀ ਕਾ ਕਿਆ, ਮਿੱਟੀ ਦਾ ਕਿੰਨਾ ਕੁ ਧੋ ਲਾਂਗੇ, ਮਿੱਟੀ ਤੇ ਮੈਲੀ ਹੈ। ਮਹਾਰਾਜ ਤੂੰ ਮਿੱਟੀ ਨੂੰ ਫਿਰ ਪਵਿੱਤਰ ਕਰ ਦੇ। ਇੱਕੋ ਤੁਕ ਦੇ ਵਿੱਚ ਮੁਕਤੀ ਦਾ ਰਸਤਾ ਗੁਰੂ ਤੇਗ ਬਹਾਦਰ ਸਾਹਿਬ ਦੱਸ ਰਹੇ ਨੇ। ਫੁਨ ਜੇ ਕਿੰਨੇ ਮਹੀਨੇ ਨਹੀਂ ਕੀਤਾ, ਹੁਣ ਹੁਣ ਕਰ ਲੈਂਦੇ। ਅਸੀਂ ਕੱਲ੍ਹ ਨਹੀਂ ਕੀਤਾ, ਅੱਜ ਫਿਰ ਕਰ ਲੈਂਦੇ। ਹੁਣ ਇਸ ਪਲ ਭੁੱਲ ਗਿਆ, ਹੁਣ ਅਗਲਾ ਪਲ ਚੇਤੇ ਕਰ ਲੈਂਦੇ ਹਾਂ। ਨਾਨਕ ਕਹਿਤ ਮੁਕਤ ਪੰਥ, ਇਹ ਇਹ ਹੈ ਮੁਕਤੀ ਦਾ ਰਸਤਾ। ਬਸ ਉਹਨੂੰ ਹਰ ਬਿੰਦ ਯਾਦ ਰੱਖੀਏ। ਗੁਰਮੁਖ ਹੋਏ ਤੁਮ ਪਾਵੋ, ਗੁਰੂ ਦੇ ਸਨਮੁਖ ਆਪਣੀ ਸੁਰਤ ਨੂੰ ਜੋੜਨਾ, ਤਾਂ ਇਹ ਵਿਕਾਰਾਂ ਤੋਂ ਇੱਥੇ ਮੁਕਤ ਉਹ ਮੁਕਤੀ ਨਹੀਂ ਹੈ ਜਿਹੜੀ ਮੋਏ ਹੋਏ ਜੋ ਮੁਕਤ ਦਿਓਗੇ। ਸਮਝਿਓ, gurbani ਦੀ ਮੁਕਤੀ ਮਰਨ ਤੋਂ ਬਾਅਦ ਨਹੀਂ ਹੈ। ਰਾਜ ਨਾ ਚਾਹੂੰ, gurbani ਦੀ ਮੁਕਤੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮੁਕਤੀ ਦਾ ਸਿਧਾਂਤ ਜਿਉਂਦੇ ਜੀ ਵਿਕਾਰਾਂ ਤੋਂ ਮੁਕਤ ਹੋਣ ਦਾ ਹੈ ਜੀ।
ਗਉੜੀ ਮਹਿਲਾ ਨਾਮ।